Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਅਮਰੀਕਾ ਦੇ ਨਾਲ ਵਪਾਰਕ ਗੱਲਬਾਤ ਕਿੱਥੇ ਕੁ ਪਹੁੰਚੀ ਹੈ, ਕੀ ਅਪਡੇਟ ਆ ਕੈਨੇਡਾ ਦੀ। ਦੂਜਾ, ਕੱਲ੍ਹ ਨੂੰ ਫੈਸਲਾ ਹੋਣਾ ਵਿਆਜ ਦਰਾਂ ਘਟਣਗੀਆਂ ਕਿ ਨਹੀਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਸਰੀ ਤੇ ਇਹਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਗੋਲੀ ਦੀਆਂ ਘਟਨਾਵਾਂ ਦੇ ਵਿੱਚ ਕਾਫੀ ਵਾਧਾ ਹੋਇਆ, ਲਗਾਤਾਰ ਗੋਲੀਆਂ ਚੱਲ ਰਹੀਆਂ ਤੇ ਜੌਨ ਰਸਟਡ ਦੀ ਲੀਡਰਸ਼ਿਪ ਦੇ ਉੱਤੇ ਸਵਾਲ ਉੱਠ ਰਹੇ ਆ ਤੇ ਇੱਕ BC ਦੇ ਜਿਹੜੇ ਮੁਲਾਜ਼ਮਾਂ ਦੀ ਹੜਤਾਲ ਆ, ਉਹਦੇ ਸੰਬੰਧੀ ਤੁਹਾਡੇ ਨਾਲ ਅਪਡੇਟ ਕਰਾਂਗੇ ਕਿ ਇਸ ਵੇਲੇ ਕਿਸ ਸਟੇਜ ਦੇ ਉੱਤੇ ਪਹੁੰਚੀ ਹੈ ਜਾਂ ਕਦੋਂ ਖਤਮ ਹੋਣ ਦੀ ਆਸ ਆ। ਸਭ ਤੋਂ ਪਹਿਲੀ ਗੱਲਬਾਤ ਅਮਰੀਕਾ ਦੇ ਨਾਲ ਟ੍ਰੇਡ ਡੀਲ ਸੰਬੰਧੀ। ਜਿਹੜੀਆਂ ਟ੍ਰੇਡ ਟਾਕਸ ਨੇ ਅਮਰੀਕਾ ਦੇ ਨਾਲ, ਉਹ ਰੁਕ ਚੁੱਕੀਆਂ ਨੇ। ਕਾਰਨ ਆਪਾਂ ਸਾਰੇ ਜਾਣਦੇ ਹਾਂ। ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਜਿਹੜੀ ਨੈਗੋਸ਼ੀਏਸ਼ਨ ਚੱਲ ਰਹੀ ਸੀ, ਖਾਸ ਤੌਰ ਦੇ ਉੱਤੇ ਜਿਹੜੀ ਸਟੀਲ ਤੇ ਐਲੂਮੀਨੀਅਮ ਦੇ ਉੱਤੇ, ਉਦੋਂ ਤੱਕ ਜਦੋਂ ਤੱਕ ਰਾਸ਼ਟਰਪਤੀ ਟਰੰਪ ਨੇ ਜਿਹੜੀ ਗੱਲਬਾਤ ਇੱਕਦਮ ਖਤਮ ਨਹੀਂ ਕਰ ਦਿੱਤੀ ਸੀ। ਤੇ ਉਹਦਾ ਕਾਰਨ ਵੀ ਆਪਾਂ ਸਾਰੇ ਜਾਣਦੇ ਹਾਂ ਕਿ ਅੰਟੈਰੀਓ ਸਰਕਾਰ ਦੀ ਇੱਕ ਐਡ ਜਿਹਦੇ ਵਿੱਚ ਜਿਹੜੀ ਅਮਰੀਕਾ ਦੇ ਟੈਰਿਫਸ ਦੀ ਆਲੋਚਨਾ ਕੀਤੀ ਜਾ ਰਹੀ ਸੀ। ਹੁਣ ਉਹਦੇ ਸੰਬੰਧੀ ਜਿਹੜੀ ਮਾਰਕ ਕਾਰਨੀ ਉਹਨਾਂ ਨੇ ਅੱਜ ਗੱਲਬਾਤ ਦੱਸੀ, ਉਹ ਕਹਿੰਦੇ ਵੀ ਉੱਥੇ ਗੱਲ ਬੰਦ ਆ, ਉਹਦੇ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਤੇ ਹਜੇ ਤੱਕ ਕੋਈ ਅਪਡੇਟ ਉਹਦੇ ਵਿੱਚ ਨਹੀਂ ਆਈ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਉਹ ਕਹਿੰਦੇ ਡਿਸਕਸ਼ਨ ਜਿਹੜੀ ਕਾਫੀ ਡਿਟੇਲਡ ਸੀਗੀ ਜਿਹੜੀ ਪਹਿਲਾਂ ਚੱਲਦੀ ਸੀ ਤੇ ਪ੍ਰੋਡਕਟਿਵ ਸੀਗੀ, ਅੰਟਿਲ ਇਹ ਐਡ ਜਿਹੜੀ ਆ ਉਹ ਰਨ ਕੀਤੀ ਗਈ। ਤੇ ਰਾਸ਼ਟਰਪਤੀ ਟਰੰਪ ਜਿਹੜੇ ਆ ਉਹਨਾਂ ਨੇ ਆਪਣੇ ਆਪ ਨੂੰ ਇਹ ਕਲੀਅਰ ਕਰ ਦਿੱਤਾ ਕਿ ਐਡ ਅਸਲ ਦੇ ਵਿੱਚ ਇੱਕੋ ਇੱਕ ਕਾਰਨ ਆ ਜਿਹਦੇ ਕਰਕੇ ਉਹਨਾਂ ਨੇ ਗੱਲਬਾਤ ਰੋਕ ਦਿੱਤੀ ਆ। ਹੁਣ ਰੌਲਾ ਉਸ ਐਡ ਦਾ ਪੈ ਗਿਆ। ਆਪਾਂ ਸਾਰੇ ਜਾਣਦੇ ਹਾਂ ਕਿ ਐਡ ਅੰਟੈਰੀਓ ਸਰਕਾਰ ਨੇ ਚਲਾਈ ਸੀ ਅਮਰੀਕਾ ਦੇ ਮੁੱਖ ਚੈਨਲਾਂ ਦੇ ਉੱਤੇ। ਰੋਗਨ ਦੀ ਜਿਹੜੀ ਇੱਕ ਸਟੇਟਮੈਂਟ ਸੀਗੀ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਟੈਰਿਫ ਅਮਰੀਕਾ ਦੇ ਲਈ ਮਾੜੇ ਆ, ਉਹਨੂੰ ਚਲਾਇਆ ਗਿਆ ਸੀ। ਉਹ ਐਡ ਰਾਸ਼ਟਰਪਤੀ ਟਰੰਪ ਕੋਲ ਪਹੁੰਚ ਗਈ ਤੇ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਜਿਹੜੇ ਇਮਾਨਦਾਰੀ ਨਾਲ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੇ ਤੇ ਅਸੀਂ ਇਹ ਸਾਰੀ ਗੱਲਬਾਤ ਇੱਥੇ ਹੀ ਖਤਮ ਕਰ ਰਹੇ ਹਾਂ। ਅੰਟੈਰੀਓ ਦੀ ਐਂਟੀ ਟੈਰਿਫ ਐਡ ਤੋਂ ਬਾਅਦ ਹੁਣ ਇਹ ਰੌਲਾ ਪੈ ਗਿਆ ਵੀ ਭਾਈ ਉਹ ਐਡ ਚਲਾਈ ਕਿਹਨੇ ਸੀ? ਐਡ ਤੇ ਚਲਾਈ ਆ ਅੰਟੈਰੀਓ ਦੀ ਸਰਕਾਰ ਨੇ, ਤੇ ਕੀ ਇਹਦਾ ਖਾਮਿਆਜਾ ਸਾਰੇ ਕੈਨੇਡਾ ਨੂੰ ਭੁਗਤਣਾ ਪੈ ਗਿਆ? ਜਾਂ ਕੀ ਮਾਰਕ ਕਾਰਨੀ ਨੂੰ ਪਹਿਲਾਂ ਪੁੱਛਿਆ ਗਿਆ ਸੀ ਵੀ ਇਹ ਐਡ ਚਲਾਉਣੀ ਆ? ਰੋਨਲਡ ਰੀਗਨ ਦੀ ਜਿਹੜੀ ਉਹ ਸਪੀਚ ਸੀਗੀ, ਅਮਰੀਕਾ ਦੀ ਮਾਰਕੀਟ ਦੇ ਵਿੱਚ ਉਹਦਾ ਕੀ ਅਸਰ ਪੈਣਾ ਆ? ਔਰ ਜਦੋਂ ਅੰਟੈਰੀਓ ਨੇ ਇਹ ਐਡ ਉਸੇ ਵੇਲੇ ਰਿਮੂਵ ਨਹੀਂ ਕੀਤੀ ਤਾਂ ਰਾਸ਼ਟਰਪਤੀ ਟਰੰਪ ਨੇ 10% ਹੋਰ ਟੈਰਿਫ ਲਾ ਦਿੱਤਾ ਕੈਨੇਡੀਅਨ ਗੁੱਡਸ ਦੇ ਉੱਤੇ। ਸੋ ਉਹ ਤੋਂ ਬਾਅਦ ਕੋਈ ਅਸਲ ਦੇ ਵਿੱਚ ਕੰਟੈਕਟ ਹੀ ਨਹੀਂ ਹੋਇਆ ਇਹਨਾਂ ਦਾ। ਮਾਰਕ ਕਾਰਨੀ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਰਾਸ਼ਟਰਪਤੀ ਟਰੰਪ ਦੇ ਨਾਲ ਇਸ ਘਟਨਾ ਤੋਂ ਬਾਅਦ ਗੱਲਬਾਤ ਨਹੀਂ ਹੋਈ। ਸੋ ਹਾਲਾਂਕਿ ਜਿਹੜੀਆਂ ਦੇਸ਼ਾਂ ਦੇ ਵਿਚਕਾਰ ਗੱਲਾਂ ਬਾਤਾਂ ਹੁੰਦੀਆਂ, ਉਹਨਾਂ ਦੇ ਪੱਧਰ ਵੱਖਰੇ ਹੁੰਦੇ ਆ, ਪਰ ਰਾਸ਼ਟਰਪਤੀ ਟਰੰਪ ਦੇ ਬਹੁਤ ਤੁਸੀਂ ਜਾਣਦੇ ਆ ਕਿ ਉਹ ਸਖਤ ਤੇ ਜਲਦੀ ਫੈਸਲੇ ਲੈਂਦੇ ਆ, ਤੇ ਉਸੇ ਦੇ ਵਿੱਚ ਉਹਨਾਂ ਨੇ ਇਹ ਐਡ ਦੇ ਕੇ ਫੈਸਲਾ ਕਰ ਲਿਆ ਕਿ ਭਾਈ ਤੁਸੀਂ ਸਾਡੇ ਨਾਲ ਸੰਜੀਦਗੀ ਦੇ ਨਾਲ ਗੱਲ ਨਹੀਂ ਕਰ ਰਹੇ, ਅਸੀਂ ਇਹ ਗੱਲਬਾਤ ਇੱਥੇ ਬੰਦ ਕਰਦੇ ਹਾਂ। ਜਾਂ ਤੇ ਉਦੋਂ ਹੀ ਐਡ ਹਟਾ ਦਿੰਦੇ, ਇਹਨਾਂ ਨੇ ਐਡ ਹਟਾਈ ਨਹੀਂ, ਉਹਨੇ 10% ਟੈਰਿਫ ਹੋਰ ਲਾ ਦਿੱਤਾ। ਸੋ ਇਹਨੂੰ ਜੇ ਤਾਂ ਇੱਦਾਂ ਦੇਖਿਆ ਜਾਵੇ ਵੀ ਇਹ ਰਾਸ਼ਟਰਪਤੀ ਦੇ ਮੂਡ ਦੇ ਉੱਤੇ ਡਿਪੈਂਡ ਕਰਦਾ ਵੀ 10% ਟੈਰਿਫ ਲਾ ਦਿੱਤਾ ਜਾਂ ਘਟਾ ਦਿੱਤਾ, ਜਾਂ ਉਹਦੇ ਵਿੱਚ ਆਰਥਿਕ ਸਮਝੌਤੇ ਸੰਬੰਧੀ ਗੱਲਬਾਤ ਆ। ਤੇ ਹੁਣ ਰੌਲਾ ਇੱਧਰਲੇ ਪਾਸੇ ਪੈ ਗਿਆ ਕਿ ਭਾਈ ਇਹ ਐਡ ਦੇ ਲਈ ਜ਼ਿੰਮੇਵਾਰ ਕੌਣ ਸੀ ਜਾਂ ਇਹਨੂੰ ਚਲਾਇਆ ਕਿਹਨੇ ਆ। ਜਿਹੜੇ ਵਾਈਟ ਹਾਊਸ ਆ, ਉਹਨਾਂ ਨੇ ਕਿਹਾ ਕਿ ਟਾਕਸ ਜਿਹੜੀਆਂ ਉਹ ਪ੍ਰੋਗਰੈਸ ਨਹੀਂ ਕਰ ਰਹੀਆਂ ਸੀ ਤੇ ਕੈਨੇਡਾ ਜਿਹੜਾ ਅਨਫੇਅਰ ਟ੍ਰੇਡ ਬੈਰੀਅਰਸ ਨੇ ਉਹ ਲਾ ਰਹੇ ਆ ਤੇ ਇਸ ਕਰਕੇ ਇਹ ਗੱਲਬਾਤ ਹੋ ਰਹੀ ਹੈ। ਜਦੋਂ ਪੁੱਛਿਆ ਗਿਆ ਕਿ ਅੰਟੈਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੂੰ ਇਸ ਐਡ ਦੇ ਲਈ ਦੋਸ਼ ਦਿੱਤਾ ਜਾ ਸਕਦਾ, ਤੇ ਜਿਹੜੇ ਆਪਣੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਆ, ਉਹ ਕਹਿੰਦੇ ਵੀ ਇਹ ਇਸ ਵੇਲੇ ਸਭ ਤੋਂ ਵਧੀਆ ਵਿਕਲਪ ਸਾਡੇ ਕੋਲ ਇਹੀ ਹੈ ਵੀ ਅਸੀਂ ਸ਼ਾਂਤ ਰਹੀਏ ਤੇ ਪ੍ਰੋਫੈਸ਼ਨਲ ਰਹੀਏ। ਅਸੀਂ ਵੀ ਸਾਨੂੰ ਸ਼ਾਂਤ ਰਹਿਣਾ ਚਾਹੀਦਾ ਤੇ ਪ੍ਰੋਫੈਸ਼ਨਲ ਰਹਿਣਾ ਚਾਹੀਦਾ, ਨਾ ਕਿ ਇਮੋਸ਼ਨਲ ਹੋਣਾ ਚਾਹੀਦਾ ਜਦੋਂ ਬਹੁਤ ਹਾਈ ਸਟੇਕ ਜਿਹੜਾ ਨੈਗੋਸ਼ੀਏਸ਼ਨ ਚੱਲਦੀ ਹੋਵੇ। ਹੁਣ ਬੈਕਅਪ ਪਲਾਨ ਕੀ ਹੈ ਇਹਦੇ ਵਿੱਚ ਵੀ ਇਹ ਤੇ ਜੋ ਹੋਣਾ ਸੀ ਹੋ ਗਿਆ। ਮਾਰਕ ਕਾਰਨੀ ਨੇ ਇਹ ਕਿਹਾ ਕਿ ਜਿਹੜੀ ਫੈਡਰਲ ਸਰਕਾਰ ਆ, ਇਹਦੇ ਕੋਲ ਬਹੁਤ ਸਾਰੇ ਕੰਟਿੰਜੈਂਸੀ ਪਲਾਨਸ ਹੈਗੇ ਆ ਤੇ ਜੇ ਟਰੰਪ ਨੈਗੋਸ਼ੀਏਸ਼ਨ ਦੇ ਉੱਤੇ ਨਾ ਕਰਦੇ ਜਾਂ ਰਿਫਿਊਜ਼ ਕਰਦੇ ਆ ਤੇ ਇਹ ਜਿਹੜੇ ਆ 4 ਨਵੰਬਰ ਦੇ ਬਜਟ ਦੇ ਵਿੱਚ ਹੋਰ ਇਹਨਾਂ ਦੇ ਕੋਲ ਕੀ ਆ, ਉਹ ਆਪਣੀ ਜਿਹੜੇ ਗੱਲਾਂ ਬਾਤਾਂ ਉਹ ਵੀ ਦੱਸਣਗੇ। ਜਦੋਂ ਇਹ ਵਾਈਟ ਹਾਊਸ ਜਿਹੜੇ ਰਾਸ਼ਟਰਪਤੀ ਟਰੰਪ ਆ ਏਸ਼ੀਆ ਨੂੰ ਟਰੈਵਲ ਕਰ ਰਹੇ ਸੀ, ਉਹਨਾਂ ਨੇ ਕਿਹਾ ਕਿ ਉਹ ਮਾਰਕ ਕਾਰਨੀ ਨੂੰ ਆਉਣ ਵਾਲੇ ਲੰਬੇ ਸਮੇਂ ਤੱਕ ਨਹੀਂ ਮਿਲਣਗੇ। ਸੋ ਮਾਰਕ ਕਾਰਨੀ ਦੀਆਂ ਦੂਜੀਆਂ ਮੀਟਿੰਗਸ ਨੇ ਜਿਹੜੀਆਂ ਪਲਾਨ ਕਰ ਰਹੇ ਚੀਨ ਦੇ ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਦੇ ਨਾਲ ਤੇ APEC summit ਦੇ ਵਿੱਚ, ਤਾਂ ਕਿ ਜਿਹੜੀ ਇਹ ਟੈਨਸ਼ਨ ਆ ਇਹਨੂੰ ਡਿਸਕਸ ਕੀਤਾ ਜਾ ਸਕੇ। ਪ੍ਰੀਮੀਅਰ ਡੱਗ ਫੋਰਡ ਦਾ ਇਹਦੇ ਉੱਤੇ ਇਹ ਆ ਕਿ ਉਹਨਾਂ ਨੇ ਡਿਫੈਂਡ ਕੀਤਾ ਆ ਕਿ ਜਿਹੜਾ ਸਟਾਫ ਆ, ਮਤਲਬ ਉਹ ਇਹ ਵੀ ਨਾਲ ਉਹਨਾਂ ਨੇ ਇਹ ਕਿਹਾ ਆ ਕਿ ਇਸ ਐਡ ਬਾਰੇ ਮਾਰਕ ਕਾਰਨੀ ਨੂੰ ਵੀ ਪਤਾ ਸੀ ਤੇ ਉਹਨਾਂ ਦੇ ਸਟਾਫ ਨੂੰ ਵੀ ਪਤਾ ਸੀ, ਤੇ ਉਹਨਾਂ ਨੂੰ ਇਹ ਲੱਗਦਾ ਕਿ ਇਹਨੇ ਅੰਟੈਰੀਓ ਦੇ ਜਿਹੜਾ ਮੈਸੇਜ ਆ ਉਹਨੂੰ ਕਈ ਮਿਲੀਅਨ ਅਮਰੀਕਨਸ ਤੱਕ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਆ ਤੇ ਰਾਸ਼ਟਰਪਤੀ ਟਰੰਪ ਨੂੰ ਕੋਈ ਵੀ, ਉਹਨਾਂ ਦਾ ਕਹਿਣਾ ਇਹ ਆ ਵੀ ਐਡ ਤਾਂ ਇੱਕ ਬਹਾਨਾ ਬਣੀ ਆ, ਰਾਸ਼ਟਰਪਤੀ ਟਰੰਪ ਜੇ ਇਹ ਨਾ ਹੁੰਦਾ ਕੋਈ ਹੋਰ ਬਹਾਨਾ ਲੱਭ ਲੈਂਦੇ ਕਿ ਕੋਈ ਐਕਸਕਿਊਜ਼ ਕੱਢ ਕੇ ਉਹਨਾਂ ਨੇ ਤੇ ਇਹ ਕੁਝ ਕਰਨਾ ਸੀ। ਸੋ ਇਹਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ। ਅਗਲੀ ਗੱਲਬਾਤ ਦੋਸਤੋ, ਆਪਣੀ ਜਿਹੜੀ ਇੰਟਰਸਟ ਰੇਟ ਬਾਰੇ ਆ। ਇੰਟਰਸਟ ਰੇਟ, ਕੱਲ੍ਹ ਨੂੰ ਮੀਟਿੰਗ ਆ ਬੈਂਕ ਆਫ ਕੈਨੇਡਾ ਦੀ, ਆਸ ਆ ਵੀ ਇੰਟਰਸਟ ਰੇਟ ਘੱਟ ਕਰਨਗੇ। ਉਧਰ ਅਮਰੀਕਾ ਦੇ ਫੈਡਰਲ ਰਿਜ਼ਰਵ ਤੋਂ ਵੀ ਕੁਝ ਖਬਰਾਂ ਆ ਰਹੀਆਂ ਵੀ ਉਹ ਵੀ ਇੰਟਰਸਟ ਰੇਟ ਘੱਟ ਕਰ ਸਕਦੇ ਆ। ਇਸ ਤਰ੍ਹਾਂ ਦੇ ਜਿਹੜੇ ਅੰਦਾਜ਼ੇ ਇਸ ਵੇਲੇ ਲਾਏ ਜਾ ਰਹੇ ਆ। ਬਹੁਤੇ ਇਕਨੋਮਿਸਟ ਮੰਨ ਰਹੇ ਆ ਇਸ ਵੇਲੇ ਕਿ bank of Canada interest rate ਇਸ ਹਫਤੇ ਦੇ ਵਿੱਚ ਫੇਰ ਕੱਟ ਕਰਨਗੇ, ਕਿਉਂਕਿ ਕੁਆਟਰ ਪੁਆਇੰਟ ਕੱਟ ਇਹਨਾਂ ਨੇ ਸਤੰਬਰ ਦੇ ਵਿੱਚ ਕੀਤਾ ਸੀ ਤੇ ਜਿਹਦੇ ਨਾਲ ਰੇਟ 2.5% ਦੇ ਉੱਤੇ ਆ ਗਏ ਆ। ਹਾਲਾਂਕਿ ਇਹਨਾਂ ਦਾ ਜਿਹੜਾ ਟਾਰਗੇਟ ਆ ਉਹ ਆ ਇੱਕ ਹੁਣ ਰੇਟ ਕੱਟ ਕਰਕੇ, ਇੱਕ ਦਸੰਬਰ ਦੇ ਵਿੱਚ ਹੋਰ ਕੱਟ ਕਰਕੇ ਇਹਨਾਂ ਨੇ 2% ਦੇ ਨੇੜੇ ਜਾਂ ਅਗਲੇ ਸਾਲ ਦੇ ਸ਼ੁਰੂ ਦੇ ਵਿੱਚ ਕੱਟ ਕਰਕੇ ਇਹਨੂੰ 2% ਦੇ ਨੇੜੇ ਲਿਆਉਣ ਦੇ ਉੱਤੇ ਜਿਹੜਾ ਮਾਹਰ ਦੱਸ ਰਹੇ ਆ ਕਿ ਇੱਥੇ ਜਦੋਂ ਵਿਆਜ ਦਰਾਂ ਆ ਗਈਆਂ, ਫਿਰ ਉਹਦੇ ਨਾਲ ਇਕਨੋਮੀ ਜਿਹੜੀ ਆ ਥੋੜ੍ਹੀ ਜਿਹੀ ਹਿੱਲੂਗੀ ਜਾਂ ਉਹਦੇ ਵਿੱਚ ਕੁਛ ਹੋਊਗਾ। ਹੁਣ ਇਕਨੋਮਿਕ ਡਾਟਾ ਜਿਹੜਾ ਉਹ ਮਿਕਸਡ ਆ। ਰੀਸੈਂਟ ਰਿਪੋਰਟਸ ਜਿਹੜੀਆਂ ਆਈਆਂ ਕਿ ਜੌਬ ਗਰੋਥ ਬਹੁਤ ਜ਼ਿਆਦਾ ਹੋਈ ਆ, ਦੂਜਾ ਮਹਿੰਗਾਈ ਬਹੁਤ ਜ਼ਿਆਦਾ ਆ। ਇਹ ਆਮ ਤੌਰ ਦੇ ਉੱਤੇ ਦੋਵੇਂ ਗੱਲਾਂ ਰੇਟ ਕੱਟ ਵਾਲੇ ਪਾਸੇ ਨਹੀਂ ਜਾਂਦੀਆਂ। ਜੇ ਮਹਿੰਗਾਈ, ਇਨਫਲੇਸ਼ਨ ਉੱਤੇ ਚਲੇ ਜਾਵੇ ਜਾਂ ਜਿਹੜੀ ਕਹਿ ਲਓ ਕਿ ਜੌਬ ਗਰੋਥ ਜ਼ਿਆਦਾ ਹੋਵੇ, ਇਹਦਾ ਮਤਲਬ ਆ ਕਿ ਰੇਟ ਕੱਟ ਨਹੀਂ ਹੋਣਗੇ। ਪਰ ਐਕਸਪਰਟ ਹਜੇ ਵੀ ਇਸ ਗੱਲ ਦੀ ਆਸ ਕਰ ਰਿਹਾ ਜਾਂ ਉਹਨੂੰ ਲੱਗਦਾ ਆ ਕਿ ਜਿਸ ਕਿਸਮ ਦੀ ਕੈਨੇਡਾ ਦੀ ਇਕਨੋਮੀ ਇਸ ਵੇਲੇ ਖੜ੍ਹੀ ਆ ਜਾਂ ਇਹਦੇ ਵਿੱਚ ਹਲਚਲ ਨਹੀਂ ਹੋ ਰਹੀ, ਰੇਟ ਕੱਟ ਜਿਹੜੇ ਆ ਉਹ ਹੋਣਗੇ। ਰੇਟ ਕੱਟ ਕਿਉਂ ਹੋਣਗੇ, ਜਿਹੜੇ ਉਹਨਾਂ ਦਾ ਲੌਜਿਕ ਕੀ ਹੈ ਜਾਂ ਉਹਨਾਂ ਦੀ ਦਲੀਲ ਕੀ ਹੈ ਇਸ ਗੱਲ ਦੇ ਪਿੱਛੇ? ਇਕਨੋਮਿਸਟ ਇਹ ਕਹਿ ਰਹੇ ਆ ਕਿ ਓਵਰਆਲ ਇਕਨੋਮੀ ਵੀਕ ਆ, ਇਸ ਵੇਲੇ ਕਮਜ਼ੋਰ ਆ, ਜਿਹੜੀ ਜੌਬ ਗਰੋਥ ਆ ਉਹ ਸਲੋ ਆ ਤੇ ਇਸ ਸਾਲ ਦੇ ਵਿੱਚ ਜਿਹੜੀ ਬਿਜ਼ਨਸ ਅਨਸਰਟਨਟੀ ਅਮਰੀਕਾ ਦੇ ਟੈਰਿਫ ਕਰਕੇ ਹੋਈ ਆ, ਉਹਦੇ ਕਰਕੇ ਵੀ ਮਾਰਕੀਟ ਠੰਡੀ ਰਹੀ। ਮਾਰਕੀਟ ਠੰਡੀ ਦਾ ਮਤਲਬ ਇਹ ਆ ਲੋਕ ਪੈਸਾ ਨਹੀਂ ਖਰਚ ਰਹੇ, ਲੋਕ ਨਹੀਂ ਖਰਚ ਰਹੇ, ਜਿਹੜਾ ਇਨਵੈਸਟਰ ਆ, ਜਿਹੜਾ ਬਿਜ਼ਨਸਮੈਨ ਆ, ਉਹ ਇਨਵੈਸਟ ਨਹੀਂ ਕਰ ਰਿਹਾ। ਜਿਹੜਾ ਪਾਲਿਸੀ ਇਹ ਆ ਕਿ ਜਿਹੜਾ ਜਿੰਨੇ ਕੋਲ ਪੈਸਾ ਹੈਗਾ ਉਹ ਸਾਂਭ ਲਓ, ਉਹਨੂੰ ਕਿਤੇ ਇਨਵੈਸਟ ਨਾ ਕਰੋ, ਕਿਉਂਕਿ ਕੱਲ੍ਹ ਦਾ ਨਹੀਂ ਪਤਾ ਕੱਲ੍ਹ ਨੂੰ ਕੀ ਹੋਣਾ ਆ। ਦੂਜਾ ਜਿਹੜਾ ਲੇਬਰ ਮਾਰਕੀਟ ਦੀ ਸਟ੍ਰੈਸ ਆ, ਭਾਵੇਂ ਕਿ 60,000 ਨਵੀਆਂ ਜੌਬਸ ਐਡ ਹੋਈਆਂ ਸਤੰਬਰ ਮਹੀਨੇ ਦੇ ਵਿੱਚ, ਪਰ ਇਹਦੇ ਨਾਲ ਹੀ ਜਿਹੜੀ ਬੇਰੁਜ਼ਗਾਰੀ ਦੀ ਦਰ ਆ ਉਹ ਵੀ 7.1 ਦੇ ਉੱਤੇ ਆ। 7.1 ਦਾ ਮਤਲਬ ਕਾਫੀ ਜ਼ਿਆਦਾ ਆ, ਇਹ ਹਾਈ ਮੰਨੀ ਜਾਂਦੀ ਆ। ਹੁਣ ਇਸ ਸਾਰੇ ਕੁਛ ਦੇ ਵਿੱਚ ਇੰਟਰਸਟ ਰੇਟ ਲੋ ਕਰਨ ਦੇ ਨਾਲ ਜਿਹੜੀ ਜੌਬ ਕ੍ਰੀਏਸ਼ਨ ਦੇ ਵਿੱਚ ਜਾਂ ਇੱਧਰਲੇ ਪਾਸੇ ਵੱਡੀ ਮਦਦ ਹੋ ਸਕਦੀ ਆ। ਜਿਹੜੀ ਸਤੰਬਰ ਮਹੀਨੇ ਦੇ ਵਿੱਚ ਮਹਿੰਗਾਈ ਸੀ 2.4% ਸੀਗੀ, ਜਿਹੜੀ ਕੋਰ ਇਨਫਲੇਸ਼ਨ ਆ 3% ਦੇ ਲਗਭਗ ਦੱਸੀ ਗਈ ਹੈ, ਪਰ ਬੈਂਕ ਆਫ ਕੈਨੇਡਾ ਮੰਨਦੀ ਆ ਕਿ ਇਨਫਲੇਸ਼ਨ ਜਲਦੀ ਥੱਲੇ ਆ ਜਾਣੀ ਆ। ਸੋ BMO ਦੇ ਜਿਹੜੇ ਡਗ ਪੋਰਟਰ ਨੇ, ਉਹ ਐਕਸਪਰਟ ਇਹ ਦੱਸਦੇ ਆ ਕਿ ਰੇਟ ਕੱਟ ਹੋਊਗਾ, ਪਰ ਨਾਲ ਹੀ ਇਹ ਕਹਿੰਦੇ ਆ ਕਿ ਡਾਟਾ ਜਿਹੜਾ ਬਹੁਤ ਔਖਾ ਆ ਇਸ ਵੇਲੇ ਰੀਡ ਕਰਨਾ। ਜਿਹੜੇ RBC ਦੇ ਨੈਥਨ ਜਨੇਸ ਨੇ ਜਾਂ ਕਲੇਅਰ ਫੈਨ ਨੇ, ਉਹ ਵੀ ਇਸ ਵੇਲੇ ਕਹਿ ਰਹੇ ਆ ਕਿ ਜਿਹੜੀ ਇਨਫਲੇਸ਼ਨ ਦਾ ਥੱਲੇ ਆਉਣਾ ਲੱਗਦਾ ਆ ਕਿ ਥੋੜ੍ਹਾ ਜਿਹਾ ਇਹ ਰੂਮ ਇਹਨਾਂ ਨੂੰ ਬੈਂਕ ਆਫ ਕੈਨੇਡਾ ਨੂੰ ਮਿਲਦਾ ਆ। ਸੋ ਹੁਣ ਅਰਥ ਸ਼ਾਸਤਰੀ ਕੀ ਕਹਿੰਦੇ ਆ ਜਾਂ ਬਜਟ ਦੇ ਨਾਲ ਇਹਦਾ ਕੀ ਕਨੈਕਸ਼ਨ ਹੁੰਦਾ ਆ, ਜਿਹੜੇ ਗਲੋਬਲ ਟ੍ਰੇਡ ਇਸ਼ੂ ਨੇ ਉਹ ਕੀ ਬਣਦੇ ਆ, ਜਿਹੜੀ ਕਾਰ ਪ੍ਰੋਡਕਸ਼ਨ ਘੱਟ ਹੋਈ ਆ ਉਹਦਾ ਕੀ ਅਸਰ ਪੈਂਦਾ ਆ। ਸੋ ਇਹ ਸਾਰੇ ਕੁਛ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਕਲੀਅਰ ਹੋਊਗੀ ਕਿ ਜਿਹੜੇ, ਕਿਉਂਕਿ ਕੈਨੇਡਾ ਦੇ ਵਿੱਚ ਆਹ ਆਰਥਿਕ ਰੂਪ ਦੇ ਵਿੱਚ ਮਾੜਾ ਸਮਾਂ ਮੰਨਿਆ ਜਾ ਰਿਹਾ, ਮਤਲਬ ਇਹ ਕੋਈ ਬਹੁਤਾ ਚੰਗਾ ਸਮਾਂ ਨਹੀਂ ਆ, ਇਕੋਨਮੀ ਜਿਹੜੀ ਇਸ ਵੇਲੇ ਸਲੋ। ਅਗਲੀ ਗੱਲਬਾਤ ਗੋਲੀਬਾਰੀ ਦੀਆਂ ਘਟਨਾਵਾਂ। ਸਰੀ ਤੇ ਇਹਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਗੋਲੀਬਾਰੀ ਦੀਆਂ ਘਟਨਾਵਾਂ ਹੋ ਰਹੀਆਂ। ਆਪਾਂ ਲਗਭਗ ਰੋਜ਼ ਹੀ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰਦੇ ਹਾਂ ਆਹ। ਔਰ ਹੁਣ ਹਾਲਤ ਇਹ ਹੋਈ ਆ ਕਿ ਗੱਲਬਾਤ ਕਰਦੇ ਕਰਦੇ ਕਿਹੜੀ ਥਾਂ ਦੇ ਉੱਤੇ ਕਦੋਂ ਇੱਕ ਹੋਰ ਗੋਲੀ ਚੱਲ ਜਾਣੀ, ਇਹਦੇ ਬਾਰੇ ਨਹੀਂ ਪਤਾ। ਲੰਘੀ ਰਾਤ ਸਰੀ ਦੇ ਵਿੱਚ 141 ਸਟਰੀਟ ਤੇ 72 ਐਵਨਿਊ ਦੇ ਉੱਤੇ ਗੋਲੀਬਾਰੀ ਹੋਈ ਦੱਸੀ ਜਾ ਰਹੀ ਆ। ਕੁਝ ਗ੍ਰਿਫਤਾਰੀਆਂ ਦੀ ਵੀ ਗੱਲਬਾਤ ਸਾਹਮਣੇ ਆ ਰਹੀ, ਪਰ ਇਹਦੀ ਕਨਫਰਮੇਸ਼ਨ ਹਜੇ ਤੱਕ ਕੋਈ ਨਹੀਂ ਆ। ਐਤਵਾਰ ਤੜਕੇ 2:45 ਵਜੇ ਸਰੀ ਦੀ 124 ਸਟਰੀਟ ਤੇ 78 ਐਵਨਿਊ ਦੇ ਉੱਤੇ ਗੋਲੀ ਚੱਲੀ ਆ। ਇਸੇ ਤਰ੍ਹਾਂ ਹੀ ਡੈਲਟਾ ਦੇ ਵਿੱਚ, ਜਿਹੜਾ ਸਰੀ ਦੇ ਬਿਲਕੁਲ ਨਾਲ ਲੱਗਦਾ, 112 ਸਟਰੀਟ ਤੇ 78 ਬੀ ਐਵਨਿਊ ਦੇ ਉੱਤੇ ਦੋ ਜਿਹੜੇ ਘਰ ਆ ਉੱਥੇ ਗੋਲੀਆਂ ਚੱਲੀਆਂ। ਸੋ ਜਿਹੜਾ ਇਹ ਸਰੀ ਦੇ ਵਿੱਚ 124 ਸਟਰੀਟ ਤੇ 78 ਐਵਨਿਊ ਤੇ ਦੂਜੇ ਪਾਸੇ ਡੈਲਟਾ ਦੇ ਵਿੱਚ 112 ਸਟਰੀਟ ਤੇ 78 ਬੀ ਐਵਨਿਊ, ਦੋਵਾਂ ਦੇ ਉੱਤੇ ਇੱਕੋ ਸਮੇਂ ਗੋਲੀਆਂ ਚੱਲੀਆਂ। ਔਰ ਇਹ ਦੱਸਿਆ ਜਾ ਰਿਹਾ ਕਿ ਹੁਣ ਇੱਥੇ ਰੌਲਾ ਇਹ ਆ ਵੀ ਇਹ ਜਿਹੜੇ ਜਿਨ੍ਹਾਂ ਦੇ ਉੱਤੇ ਸਾਰਾ ਕੁਝ ਹੋ ਰਿਹਾ, ਉਹ ਬਹੁਤੇ ਸਾਡੇ ਕਮਿਊਨਿਟੀ ਪੰਜਾਬੀਆਂ ਦੇ ਘਰ ਨੇ। ਹਾਲਾਂਕਿ ਕੋਈ ਵੀ ਇਹਨਾਂ ਦੇ ਵਿੱਚ ਜ਼ਖਮੀ ਨਹੀਂ ਹੋਇਆ। ਮਾਮਲਾ ਕੀ ਆ, ਫਿਰੌਤੀਆਂ ਜਾਂ ਕੀ ਨੇ, ਇਹਦੇ ਬਾਰੇ ਵੀ ਪਤਾ ਨਹੀਂ। ਇਹ ਤੋਂ ਇੱਕ ਦਿਨ ਪਹਿਲਾਂ ਜੇ ਅਸੀਂ ਜ਼ਿਕਰ ਕਰੀਏ ਤੇ 186 ਸਟਰੀਟ ਤੇ 55 ਐਵਨਿਊ ਦੇ ਨੇੜੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਉੱਥੇ ਵੀ ਬਚਾਅ ਹੋ ਗਿਆ। ਇਹ ਮਾਮਲੇ ਵੀ ਜਿਹੜੇ ਕਨਫਰਮ ਨਹੀਂ ਆ ਹਜੇ ਕਿ ਕਾਹਦੇ ਨਾਲ ਸੰਬੰਧਿਤ ਨੇ। ਐਬਸਫੋਰਡ ਦੇ ਵਿੱਚ ਤਿੰਨ ਗੋਲੀ ਦੀਆਂ ਵਾਰਦਾਤਾਂ ਹੋ ਗਈਆਂ, ਜਿਹਦੇ ਵਿੱਚ ਇੱਕ ਪੰਜਾਬੀ ਕਾਰੋਬਾਰੀ ਦੀ ਮੌਤ ਹੋਈ ਆ। ਅਸੀਂ ਸਾਰੇ ਜਿਹੜੇ ਕਿ ਇੱਥੇ ਬਹੁਤ ਵੱਡਾ ਉਹਨਾਂ ਦਾ ਕਾਰੋਬਾਰ ਸੀਗਾ, ਜਿਹੜੀ ਆ ਕੱਪੜੇ ਦੀ ਰੀਸਾਈਕਲਿੰਗ ਉਹਨਾਂ ਦਾ। ਸੋ ਦਿਨ ਦਿਹਾੜੇ ਗੋਲੀ ਮਾਰ, 9:20-22 ਮਿੰਟ ਤੇ ਸਵੇਰੇ ਗੋਲੀ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਇਹ ਉਹ ਤੋਂ ਪਹਿਲਾਂ ਇੱਕ ਗੋਲੀ ਇੱਕ ਦਿਨ ਪਹਿਲਾਂ ਚੱਲ ਚੁੱਕੀ, ਇੱਕ ਜ਼ਖਮੀ ਹੋਇਆ।
ਇਹ ਜਿਹੜੀ ਅੱਜ ਸੋਮਵਾਰ ਨੂੰ ਸਵੇਰੇ 9:20 ਤੇ ਗੋਲੀ ਚੱਲੀ ਹੈ, ਬੰਦੇ ਨੂੰ ਮਾਰ ਦਿੱਤਾ ਸ਼ਰੇਆਮ ਦਿਨ ਦਿਹਾੜੇ। ਉਹਦੇ ਤੋਂ ਬਾਅਦ 11:45 ਤੇ ਇੱਕ ਹੋਰ ਗੋਲੀ ਚੱਲੀ ਆ, ਉਹਦੇ ਵਿੱਚ ਵੀ ਇੱਕ ਵਿਅਕਤੀ ਜ਼ਖਮੀ ਹੋਇਆ ਦੱਸਿਆ ਜਾ ਰਿਹਾ। ਹੁਣ ਬੇਸ਼ੱਕ ਡੈਲਟਾ ਆ, ਬੇਸ਼ੱਕ ਸਰੀ ਆ, ਬੇਸ਼ੱਕ ਐਬਸਫੋਰਡ ਆ, ਇਹ ਘਟਨਾਵਾਂ ਰੁਕ ਨਹੀਂ ਰਹੀਆਂ। ਇੱਕ ਇਹਦਾ ਬਹੁਤ ਜਿਹੜੀ ਦੁੱਖ ਵਾਲੀ ਗੱਲ ਇਹ ਆ ਕਿ ਕਿਸੇ ਵੀ ਹੋਰ ਭਾਈਚਾਰੇ ਦੇ ਉੱਤੇ ਇਹ ਵਾਰਦਾਤਾਂ ਨਹੀਂ ਹੋ ਰਹੀਆਂ। ਮਤਲਬ ਗੋਲੀ ਚੱਲਣ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਬਹੁਤੇ ਸਾਡੀ ਕਮਿਊਨਿਟੀ ਦੇ ਉੱਤੇ, ਸਾਊਥ ਏਸ਼ੀਅਨ ਜਾਂ ਜਿਹੜੇ ਇੰਡੀਅਨ ਨੇ ਜਾਂ ਜਿਹੜੇ ਪੰਜਾਬੀ ਨੇ, ਉਹਨਾਂ ਦੇ ਘਰਾਂ ਤੇ ਬਿਜ਼ਨਸ ਦੇ ਉੱਤੇ ਗੋਲੀਆਂ ਚੱਲ ਰਹੀਆਂ। ਹੁਣ ਇਹਦੇ ਤੋਂ ਇਮਿਊਨ ਕੋਈ ਵੀ ਨਹੀਂ ਆ, ਚਾਹੇ ਕੋਈ ਮੀਡੀਆ ਸਟੇਸ਼ਨ ਆ ਉਹਦੇ ਤੇ ਵੀ ਗੋਲੀਆਂ ਚੱਲ ਚੁੱਕੀਆਂ, ਸਰੀ ਦੇ ਪੁਲਿਸ ਸਟੇਸ਼ਨ ਤੇ ਵੀ ਗੋਲੀਆਂ ਚੱਲ ਚੁੱਕੀਆਂ, ਕਿਸੇ ਵੀ ਥਾਂ ਦੇ ਉੱਤੇ ਗੋਲੀਆਂ ਚੱਲ ਜਾਂਦੀਆਂ। ਔਰ ਇਹਦਾ ਹੁਣ ਬਚਾਅ ਕੀ ਹੋਵੇ, ਇਹ ਗੱਲ ਕਿਸੇ ਨੂੰ ਸਮਝ ਨਹੀਂ ਆ ਰਹੀ। ਬਚਾਅ ਦਾ ਮਾਮਲਾ ਹੁਣ ਜਿਹੜਾ ਇੱਕ ਮਸ਼ਹੂਰ ਕਪਿਲ ਸ਼ਰਮਾ ਦਾ ਇੱਥੇ ਕੈਫੇ ਆ, ਉਹਦੇ ਤੇ 3 ਵਾਰੀ ਗੋਲੀਆਂ ਚੱਲ ਗਈਆਂ ਇੱਕ ਦੇ ਉੱਤੇ। ਪਹਿਲਾਂ ਕੀ ਹੁੰਦਾ ਸੀ, ਜਦੋਂ ਕਿਸੇ ਥਾਂ ਦੇ ਉੱਤੇ ਕੋਈ ਵਾਰਦਾਤ ਹੋ ਜਾਂਦੀ ਸੀ ਜਾਂ ਘਰ ਦੇ ਉੱਤੇ ਗੋਲੀਆਂ ਚੱਲ ਜਾਂਦੀਆਂ ਸੀ, ਤਾਂ ਜਿਹੜੇ ਪੁਲਿਸ ਕੀ ਕਰਦੀ ਸੀ, ਉੱਥੇ ਇੱਕ ਕਾਰ ਖੜ੍ਹੀ ਕਰ ਜਾਂਦੀ ਸੀ, ਬੰਦਾ ਵਿੱਚ ਕੋਈ ਨਹੀਂ ਬੈਠਾ ਹੁੰਦਾ, ਪੁਲਿਸ ਵਾਲਾ, ਸਿਰਫ ਕਾਰ ਖੜ੍ਹੀ ਹੁੰਦੀ ਸੀ, ਉਹਦੇ ਉੱਤੇ ਕੈਮਰੇ ਕੁਮਰੇ ਲੱਗੇ ਹੁੰਦੇ ਤੇ ਉੱਥੇ ਥੋੜ੍ਹਾ ਜਿਹਾ ਇੱਕ ਡਰ ਹੁੰਦਾ ਵੈਸੇ ਕਿ ਇੱਥੇ ਪੁਲਿਸ ਦੀ ਕਾਰ ਖੜ੍ਹੀ ਹੈ, ਉਹਦੇ ਉੱਤੇ ਕੈਮਰੇ ਲੱਗੇ ਆ ਵੀ ਕੋਈ ਇੱਧਰਲੇ ਪਾਸੇ ਵਾਰਦਾਤ ਹੋਈ ਤਾਂ ਜਿਹੜਾ ਇੱਦਾਂ ਹੋ ਜਾਊਗਾ। ਹੁਣ ਉਹਦੇ ਤੋਂ ਬਾਅਦ ਕੀ ਹੋਇਆ ਕਿ ਉਹ ਜਿਹੜਾ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ, ਉੱਥੇ ਪੁਲਿਸ ਦੀ ਕਾਰ ਵੀ ਖੜ੍ਹੀ ਸੀ, ਬਹੁਤ ਹਾਈ ਕੁਆਲਿਟੀ ਦੇ ਕੈਮਰੇ ਵੀ ਪੁਲਿਸ ਨੇ ਉੱਥੇ ਲਾਏ ਆ ਵੀ ਸੜਕ ਤੇ ਤੁਰੀ ਜਾਂਦੀ ਕੀੜੀ ਵੀ ਦਿਖਦੀ ਜਿਹਨੂੰ, ਮਤਲਬ ਜੇ ਸਮਝਣਾ ਹੋਵੇ ਤਾਂ ਇੰਨੇ ਜ਼ਬਰਦਸਤ ਕੈਮਰੇ ਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਤੀਜੀ ਵਾਰੀ ਫੇਰ ਉੱਥੇ ਕੋਈ ਗੋਲੀਆਂ ਚਲਾ ਗਿਆ। ਹੁਣ ਇਹਦਾ ਮਤਲਬ ਇਹ ਆ ਕਿ ਪੁਲਿਸ ਦੀ ਗੱਡੀ, ਕੈਮਰੇ, ਇਹ ਸਾਰਾ ਕੁਝ ਫੇਲ ਹੋ ਚੁੱਕਿਆ। ਸਵਾਲ ਇਹ ਆ ਵੀ ਇਹਦੇ ਲਈ ਹੁਣ ਜੇ ਕੋਈ ਵੀ ਕੁਝ ਇੱਥੇ ਕਰ ਰਿਹਾ, ਇਹਦਾ ਮਤਲਬ ਗੜਬੜ ਕਿਤੇ ਨਾ ਕਿਤੇ ਹੈਗੀ ਆ, ਤੇ ਇਹਦੇ ਲਈ ਫਿਰ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਉਹੀ ਆ। ਔਰ ਇਹ ਟ੍ਰੈਂਡ ਨੇ, ਤੁਹਾਨੂੰ ਯਾਦ ਹੋਊਗਾ ਕੁਝ ਸਾਲ ਪਹਿਲਾਂ ਇੱਥੇ ਸਰੀ ਦੇ ਵਿੱਚ ਜਿਹੜੀ ਗੈਂਗਵਾਰ ਬਹੁਤ ਵੱਡੀ ਸੀਗੀ, ਜਿਹੜੇ ਨੌਜਵਾਨ ਮੁੰਡੇ ਇੱਥੋਂ ਦੇ ਜਾਂ ਕੁੜੀਆਂ ਜਿਹੜੀਆਂ ਮਾਰੀਆਂ ਗਈਆਂ, ਉਸ ਗੈਂਗਵਾਰ ਦੀ ਭੇਟਾ ਚੜ੍ਹ ਗਈਆਂ ਤੇ ਵੱਡੇ ਪੱਧਰ ਦੇ ਉੱਤੇ ਉਹ ਫਿਰ ਹੌਲੀ ਹੌਲੀ ਪੁਲਿਸ ਨੇ ਨੱਥ ਪਾ ਲਈ, ਉਹ ਸਾਰੇ ਕਹਿ ਲਓ ਵੀ ਉਹ ਪੂਰੇ ਦੇ ਪੂਰੀ ਖਤਮ ਕਰ ਦਿੱਤੇ। ਹੁਣ ਉਹ ਗੱਲਬਾਤ ਜਿਹੜੀ ਉਹ ਗੈਂਗਵਾਰ ਦੇ ਵਿੱਚੋਂ ਨਾ ਹੋ ਕੇ ਜਿਹੜੀ ਪੁਲਿਸ ਦੱਸਦੀ ਆ ਉਹ ਫਿਰੌਤੀਆਂ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ ਕਿ ਤੁਹਾਨੂੰ ਫੋਨ ਆਉਂਦਾ ਜੀ ਤੇ ਉਹਦੇ ਨਾਲ ਸੰਬੰਧਿਤ ਨੇ। ਹੁਣ ਕਿਉਂ ਇਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਜਾਂ ਇਹਦਾ ਭਵਿੱਖ ਕੀ ਹੋਊਗਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਸਵਾਲ ਵੀ ਆ ਤੇ ਸੰਕਟ ਵੀ ਆ। ਪਰ ਲੋਕ ਬਹੁਤ ਡਰੇ ਹੋਏ ਆ, ਦਿਨ ਦਿਹਾੜੇ ਕਿਸੇ ਨੂੰ ਇੱਦਾਂ ਗੋਲੀਆਂ ਚੱਲ ਜਾਣੀਆਂ, ਇਹ ਕੈਨੇਡਾ ਜਿਹੜਾ ਉਹ ਪਹਿਲਾਂ ਵਾਲਾ ਕੈਨੇਡਾ ਨਹੀਂ ਹੈ।
ਅਗਲੀ ਗੱਲਬਾਤ ਜੌਨ ਰਸਟਰਡ ਬਾਰੇ। ਬ੍ਰਿਟਿਸ਼ ਕੋਲੰਬੀਆ ਦੇ ਕੰਜ਼ਰਵੇਟਿਵ ਆਗੂ ਨੇ ਜੌਨ ਰਸਟਰਡ, ਉਹਨਾਂ ਦੇ ਅਸਤੀਫੇ ਨੂੰ ਲੈ ਕੇ ਮੰਗ ਫੇਰ ਜ਼ੋਰ ਫੜ ਰਹੀ ਹੈ। ਪਿੱਛੇ ਜੇ ਲੀਡਰਸ਼ਿਪ ਰਿਵਿਊ ਹੋਇਆ ਸੀ, ਉਹਦੇ ਵਿੱਚ ਉਹ ਜਿੱਤ ਗਏ ਸੀ ਭਾਵੇਂ, ਪਰ ਹੁਣ ਲੋਕਾਂ ਕੋਲੋਂ ਜਦੋਂ ਪੁੱਛਿਆ ਗਿਆ ਤਾਂ 64% ਲੋਕਾਂ ਨੇ ਜਿਹੜੀ ਨੈਗੇਟਿਵ ਓਪੀਨੀਅਨ ਦਿੱਤੀ ਹੈ ਜੌਨ ਰਸਟਰਡ ਬਾਰੇ। 59% ਨੇ ਕਿਹਾ ਕਿ ਉਹਨਾਂ ਨੂੰ ਸਟੈਪ ਡਾਊਨ ਕਰ ਦੇਣਾ ਚਾਹੀਦਾ, ਭਾਵ ਲੀਡਰਸ਼ਿਪ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਇੱਕ ਤਾਂ ਇਹਨਾਂ ਦੀ ਪਾਰਟੀ ਦੇ ਵਿੱਚ ਅੰਦਰੂਨੀ ਕਨਫਲਿਕਟ ਬਹੁਤ ਆ। ਪਿਛਲੇ ਹਫਤੇ ਜਿਹੜੇ 7 ਮੈਂਬਰ ਸੀਗੇ ਇਹਨਾਂ ਦੀ ਜਿਹੜੀ ਕਹਿ ਲਓ ਕਿ ਪਾਰਟੀ ਦੀ ਜਿਹੜੀ ਮੈਨੇਜਮੈਂਟ ਕਮੇਟੀ ਸੀਗੀ, ਜਿਨ੍ਹਾਂ ਦੇ ਵਿੱਚ ਜਿਹੜੀ ਪਾਰਟੀ ਪ੍ਰੈਜ਼ੀਡੈਂਟ ਵੀ ਸੀ, ਉਹਨਾਂ ਨੇ ਵੀ ਇਹਨਾਂ ਨੂੰ ਕਿਹਾ ਸੀ ਕਿ ਭਾਈ ਤੁਸੀਂ ਰਿਜ਼ਾਈਨ ਕਰ ਦਿਓ। ਰੀਜ਼ਨ ਕੀ ਹੈ ਇਹਦਾ? ਜਿਹੜੀ ਲੈਟਰ ਇਹ ਕਹਿੰਦੀ ਹੈ ਇਹਦੇ ਵਿੱਚ ਕਿ ਜੌਨ ਰਸਟਰਡ ਦੀ ਲੀਡਰਸ਼ਿਪ ਦੇ ਨਾਲ ਜਿਹੜਾ ਮੋਰਲ ਬਹੁਤ ਘੱਟ ਆ, ਮਨੋਬਲ ਪਾਰਟੀ ਦੇ ਵਿੱਚ ਲੋਕਾਂ ਦਾ ਘੱਟ ਆ, ਫੰਡ ਰੇਜ਼ਿੰਗ ਨਹੀਂ ਹੋ ਰਹੀ, ਮੈਂਬਰਸ਼ਿਪ ਜਿਹੜੀ ਆ ਉਹ ਘੱਟ ਰਹੀ ਆ ਤੇ ਜਿਹੜੀਆਂ ਪਾਲਿਸੀਜ਼ ਨੇ ਉਹ ਡਿਵੀਜ਼ਨ ਪੈਦਾ ਕਰ ਰਹੀਆਂ ਨੇ। ਪਾਰਟੀ ਡਿਕਲਾਈਨ ਦੇ ਵਿੱਚ ਆ। ਪੋਲ ਇਹ ਦੱਸਦੀ ਆ ਕਿ ਪਾਰਟੀ ਦੀ ਸਪੋਰਟ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰੀ ਬਹੁਤ ਸਾਰੀ ਘਟ ਗਈ ਆ। ਕੁਝ ਵੋਟਰ ਜਿਹੜੇ ਨੇ ਉਹ ਜ਼ਿਆਦਾ ਡਿਸਅਪੁਆਇੰਟਡ ਹੋਏ ਨੇ ਜਾਂ ਪਾਰਟੀ ਛੱਡ ਕੇ ਚਲੇ ਗਏ ਨੇ। ਜਿਹੜੀ ਕੰਜ਼ਰਵੇਟਿਵ ਵੋਟਰਸ ਨੇ ਉਹਨਾਂ ਦੇ ਵਿੱਚ ਸਪਲਿਟ ਆ, ਇੱਕ ਬਹੁਤ ਸਿੱਧਾ ਸਿੱਧਾ ਮਤਲਬ ਡਿਵੀਜ਼ਨ ਆ ਉਹਨਾਂ ਦੇ ਵਿੱਚ। ਉਹ ਇਸ ਗੱਲ ਦੇ ਨਾਲ ਜੌਨ ਰਸਟਰਡ ਨੂੰ ਚਾਹੁੰਦੇ ਆ ਕਿ ਇਹ ਕੁਇਟ ਕਰ ਜਾਣ, ਇਹ ਛੱਡ ਜਾਣ। ਇੱਕ ਛੋਟਾ ਜਿਹਾ ਗਰੁੱਪ ਆ ਜਿਹੜਾ ਬਹੁਤ ਵਫਾਦਾਰ ਆ ਇਹਨਾਂ ਦਾ, ਇੱਕ ਛੋਟੇ ਜਿਹੇ ਮੈਂਬਰ ਜਿਹੜੇ ਸਪੋਰਟ ਕਰ ਰਹੇ ਨੇ, ਜਿਹੜੇ ਜੌਨ ਰਸਟਰਡ ਦੇ ਨਾਲ ਸਟੈਂਡ ਕਰ ਰਹੇ ਆ, ਪਰ ਉਹਨਾਂ ਦੀ ਬੈਕਿੰਗ ਵੀ ਜਿਹੜੀ ਹੁਣ ਕਮਜ਼ੋਰ ਦੱਸੀ ਜਾ ਰਹੀ ਹੈ। ਐਨਡੀਪੀ ਕ੍ਰਿਟਿਸਾਈਜ਼ ਕਰ ਰਹੀ ਹੈ ਇਹ ਸਾਰੇ ਕੁਝ ਨੂੰ। ਆਪਾਂ ਇਹ ਵੀ ਜਾਣਦੇ ਹਾਂ ਕਿ ਪੋਲ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ 53% ਬ੍ਰਿਟਿਸ਼ ਕੋਲੰਬੀਆ ਇਹ ਸੋਚ ਰਹੇ ਆ ਕਿ ਪ੍ਰੋਵਿੰਸ ਜਿਹੜੇ ਪ੍ਰੀਮੀਅਰ ਡੇਵਿਡ ਈਬੀ ਦੀ ਸਰਕਾਰ ਥੱਲੇ ਵੀ ਗਲਤ ਦਿਸ਼ਾ ਵੱਲ ਜਾ ਰਹੇ ਆ। ਤੁਹਾਨੂੰ ਪਤਾ ਕਿ ਦੋ ਪਾਰਟੀਆਂ BC ਦੇ ਵਿੱਚ ਪ੍ਰਮੁੱਖ ਤੌਰ ਦੇ ਉੱਤੇ ਅੱਜ ਤੱਕ ਰਹੀਆਂ, ਤਿੰਨ। ਗ੍ਰੀਨ ਪਾਰਟੀ, ਉਹਦਾ ਬਹੁਤ ਥੋੜ੍ਹਾ ਜਿਹਾ ਰੋਲ ਹੁੰਦਾ ਜਾਂ ਵੋਟਾਂ ਬਹੁਤ ਥੋੜ੍ਹੀਆਂ ਮਿਲਦੀਆਂ, ਇੱਕ ਦੋ ਸੀਟਾਂ ਉਹਨਾਂ ਨੂੰ ਮਿਲਦੀਆਂ। ਪ੍ਰਮੁੱਖ ਤੌਰ ਦੇ ਉੱਤੇ ਇਸ ਇਲੈਕਸ਼ਨ ਤੋਂ ਪਹਿਲਾਂ ਦੋ ਪਾਰਟੀਆਂ BC ਦੇ ਵਿੱਚ ਰਹੀਆਂ, ਇੱਕ NDP ਤੇ ਦੂਜੀ ਲਿਬਰਲਸ। ਲਿਬਰਲਸ ਨੇ ਆਪਣਾ ਨਾਮ ਬਦਲਿਆ, ਉਹ ਬਣ ਗਏ BC United. BC United ਤੇ NDP ਦੋ ਰਹਿ ਗਈਆਂ। BC United ਦੇ ਪਤਾ ਨਹੀਂ ਨਾਂ ਦਾ ਰੌਲਾ ਪਿਆ ਜਾਂ ਕੀ ਹੋਇਆ, ਜਾਂ ਉਹਦੇ ਵਿੱਚ ਇੱਕ ਜਿਹੜਾ ਰਾਈਟ ਵਿੰਗ ਵਾਲਾ ਵਰਗ ਸੀਗਾ ਉਹ ਖੁਸ਼ ਨਹੀਂ ਸੀ, ਉਹਨਾਂ ਨੇ ਜੌਨ ਰਸਟਰਡ ਦੇ ਥੱਲੇ ਕੰਜ਼ਰਵੇਟਿਵ ਪਾਰਟੀ ਬਣਾ ਲਈ। ਹੁਣ ਦੋ ਪਾਰਟੀਆਂ ਪ੍ਰਮੁੱਖ ਰਹਿ ਗਈਆਂ। ਜਿਹੜੀ BC Liberal United ਬਣ ਗਈ ਸੀਗੀ ਉਹ ਖਤਮ ਹੋ ਗਈ ਇੱਕ ਤਰੀਕੇ ਦੇ ਨਾਲ। ਇਲੈਕਸ਼ਨ ਦੇ ਵਿੱਚ ਉਹਨਾਂ ਦਾ ਹਾਲ ਇਹ ਹੋ ਗਿਆ ਵੀ ਉਹਨਾਂ ਤੋਂ ਬੰਦੇ ਨਹੀਂ ਖੜੇ ਹੋਏ ਜਾਂ ਖੜੇ ਬਿਠਾ ਲਏ ਉਹਨਾਂ ਨੇ, ਉਹ ਇਹਨਾਂ ਦੇ ਹੱਕ ਦੇ ਵਿੱਚ ਚਲੇ ਗਏ ਤੇ ਦੋ ਵੱਡੀਆਂ ਪਾਰਟੀਆਂ ਰਹਿ ਗਈਆਂ, BC Conservatives ਤੇ ਜਿਹੜੀ NDP, ਇਹਨਾਂ ਦੇ ਵਿੱਚ ਹੁਣ ਜਦੋਂ ਜੌਨ ਰਸਟਡ ਦੀ ਲੀਡਰਸ਼ਿਪ ਨੂੰ ਦੇਖਦੇ ਹਾਂ ਤਾਂ ਕੰਜ਼ਰਵੇਟਿਵ ਨੂੰ ਜ਼ੀਰੋ ਤੋਂ ਇੱਥੇ ਤੱਕ ਲਿਆਉਣ ਵਾਲੇ ਵੀ ਇਹੀ ਨੇ, ਜੌਨ ਰਸਟਡ ਹੀ ਨੇ। ਮਤਲਬ ਇੱਕ ਪਾਸੇ ਇੱਕ MLA ਵੀ ਨਹੀਂ ਤੁਹਾਡਾ, ਦੂਜੇ ਪਾਸੇ ਤੁਸੀਂ ਸਿਰਫ ਇੱਕ ਸੀਟ ਦੇ ਫਰਕ ਨਾਲ ਸਰਕਾਰ ਬਣਾਉਂਦੇ ਬਣਾਉਂਦੇ ਬਚ ਜਾਂਦੇ ਆ ਜਾਂ ਪਿੱਛੇ ਰਹਿ ਜਾਂਦੇ ਆ, ਤੇ ਇਹ ਸਿਹਰਾ ਵੀ ਉਹਨਾਂ ਦੇ ਸਿਰ ਦੇ ਉੱਤੇ ਜਾਂਦਾ, ਜੌਨ ਰਸਟਡ ਦੇ ਸਿਰ ਤੇ। ਪਰ ਹੁਣ ਕਿਉਂਕਿ ਉਹਨਾਂ ਦੇ ਵਿੱਚੋਂ ਹੀ ਜਿਹੜੇ MLA ਇੱਕ ਇੱਕ ਕਰਕੇ 4-5 MLA ਜਿਹੜੇ ਪਰੇ ਚਲੇ ਗਏ, ਤਾਂ ਇਹ ਰੌਲਾ ਉਹਨਾਂ ਦੇ ਉੱਤੇ ਵੀ ਵੱਡਾ ਪੈ ਰਿਹਾ ਕਿ ਤੁਹਾਡੀ ਲੀਡਰਸ਼ਿਪ ਦੇ ਵਿੱਚ ਨੁਕਸ ਆ, ਕਿਉਂਕਿ ਡਰ ਇਹ ਆ ਕਿ ਜਿੰਨੀ ਤੇਜ਼ੀ ਦੇ ਨਾਲ ਇਹ ਪਾਰਟੀ ਉੱਭਰ ਕੇ ਸਾਹਮਣੇ ਆਈ ਸੀ ਪਿਛਲੀ ਇਲੈਕਸ਼ਨ ਦੇ ਵਿੱਚ, ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਹ ਕਿਤੇ ਖਤਮ ਨਾ ਹੋ ਜੇ, ਜਾਂ ਜਿਹੜੀ ਕੋਈ ਤੀਜੀ ਪਾਰਟੀ ਆ ਜਾਂ BC United ਜਿਹੜੇ ਆ ਉਹ ਦੁਬਾਰਾ ਨਾ ਸਾਹਮਣੇ ਆ ਜਾਣ। ਸੋ ਐਂਗਸ ਰੀਡ ਇੰਸਟੀਚਿਊਟ ਦਾ ਇਹ ਸਰਵੇ ਇਹਨਾਂ ਨੇ ਲਗਭਗ 1000 ਲੋਕਾਂ ਦੇ ਵਿੱਚ ਕੀਤਾ ਹੈ ਤੇ ਉਹਦੇ ਵਿੱਚੋਂ ਇਹ ਗੱਲਾਂ ਬਾਤਾਂ ਜਿਹੜੀਆਂ ਇਸ ਵੇਲੇ ਸਾਹਮਣੇ ਆ ਰਹੀਆਂ ਨੇ। ਅਗਲੀ ਗੱਲਬਾਤ ਦੋਸਤੋ, ਜਿਹੜੀ ਸਟ੍ਰਾਈਕ ਹੋਈ ਸੀ BCGEU ਦੀ, ਉਹਦੇ ਬਾਰੇ ਅਪਡੇਟ ਆ ਕਿ BC ਦੀ ਜਨਰਲ EMPLOYEES union ਇੱਕ ਟੈਂਟੇਟਿਵ 4 ਸਾਲ ਦੇ ਐਗਰੀਮੈਂਟ ਦੇ ਉੱਤੇ ਪਹੁੰਚ ਗਈ ਆ BC ਸਰਕਾਰ ਦੇ ਨਾਲ, ਜਿਹੜੀ ਇੱਕ ਚੰਗੀ ਖਬਰ ਆ। ਲੱਗਦਾ ਆ ਕਿ ਇਹ ਗੱਲਬਾਤ ਸਿਰੇ ਚੜ੍ਹ ਜਾਣੀ ਆ। ਲਗਭਗ 14,000 ਦੇ ਕਰੀਬ ਜਿਹੜੇ 34,000 ਦੇ ਕਰੀਬ ਜਿਹੜੇ ਯੂਨੀਅਨ ਮੈਂਬਰ ਨੇ, ਉਹ ਹੁਣ ਇਹਦੇ ਰਿਵਿਊ ਦੇ ਉੱਤੇ ਵੋਟ ਪਾਉਣਗੇ, ਉਹ ਦੱਸਣਗੇ ਕਿ ਅਸੀਂ ਇਹਦੇ ਨਾਲ ਸਹਿਮਤ ਆ ਜਾਂ ਸਹਿਮਤ ਨਹੀਂ ਆ। ਲੱਗਦਾ ਹੈ ਕਿ ਉਹਨਾਂ ਨੇ ਸਹਿਮਤ ਹੋ ਜਾਣਾ। ਐਗਰੀਮੈਂਟ ਦੇ ਵਿੱਚ 3% ਸਾਲਾਨਾ ਜਿਹੜੀ ਤਨਖਾਹ ਦੇ ਵਿੱਚ ਵਾਧਾ ਅਗਲੇ 4 ਸਾਲਾਂ ਦੇ ਲਈ, ਤੇ ਜਿਹੜੀ ਲੋਅਰ ਇਨਕਮ ਵਰਕਰ ਨੇ ਉਹਨਾਂ ਦੇ ਲਈ ਐਕਸਟਰਾ ਪੇ ਤੇ ਬੈਨੀਫਿਟ ਜ਼ਿਆਦਾ ਚੰਗੇ ਦੱਸੇ ਗਏ ਆ। ਜੌਬ ਪ੍ਰੋਟੈਕਸ਼ਨ ਆ, ਜਿਹੜਾ ਟੈਲੀਵਰਕ ਰੂਲਸ ਨੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਹੈਗਾ ਆ, ਤੇ ਹੋਰ ਕਾਫੀ ਇਹਨਾਂ ਦੀਆਂ ਗੱਲਾਂ ਮੰਗ ਲਈਆਂ, ਜਿਹੜੀਆਂ ਮੰਨ ਲਈਆਂ ਗਈਆਂ ਨੇ। ਲੱਗਦਾ ਹੈ ਕਿ ਇਹ ਡੀਲ ਪਹੁੰਚ ਜਾਊਗੀ ਤੇ ਇਹਦੇ ਤੋਂ ਬਾਅਦ ਜਿਹੜਾ ਸਾਰੇ ਕੰਮ ਦੇ ਉੱਤੇ ਵਾਪਸ ਆ ਜਾਣਗੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।